ਲੋ ਜੀ, ਅੱਜ ਬਣਾਈ ਆਪਾਂ ਪਰਮਲ ਵਾਲੀ ਸਬਜ਼ੀ। ਪਰਮਲ ਜੀ ਚਿੱਬੜਾਂ ਦੀ ਤਰ੍ਹਾਂ ਹੁੰਦੇ ਨੇ ਤੇ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਸੁੱਕੀ ਸੁੱਕੀ ਸਬਜ਼ੀ ਬਣੀ ਹੈ, ਕਿੰਨੀ ਵਧੀਆ। ਤੇ ਇਹ ਕਿਸ ਤਰ੍ਹਾਂ ਬਣਾਈ ਹੈ, ਇਹ 'ਚ ਕੀ ਕੀ ਪਾਇਆ, ਕੀ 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 ਸਮਾਨ ਨਾਲ ਬਣਾਈ ਹੈ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਲੋ ਜੀ, ਵੀਡੀਓ ਕਰਦੇ ਆਪਾਂ ਸਟਾਰਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਰੈਸਿਪੀ ਲੈ ਕੇ ਆਏ ਜੀ। ਰੈਸਿਪੀ ਜਿਹੜੀ ਬਣਾਵਾਂਗੇ ਆਪਾਂ ਸਬਜ਼ੀ ਦੀ ਬਣਾਵਾਂਗੇ। ਸਬਜ਼ੀ ਅੱਜ ਆਪਾਂ ਬਣਾਵਾਂਗੇ ਪਰਮਲ ਦੀ। ਆ ਦੇਖੋ ਜੀ, ਇਹਨਾਂ ਪਰਮਲਾਂ ਨੂੰ ਦੀ ਸਬਜ਼ੀ ਬਣਾਵਾਂਗੇ, ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਇਹਨਾਂ ਨੂੰ ਭਰ ਕੇ ਵੀ ਬਣਾਇਆ ਜਾਂਦਾ ਜਿਵੇਂ ਕਰੇਲੇ ਬਣਦੇ ਆ, ਇਹਨਾਂ ਨੂੰ ਕਟਿੰਗ ਕਰਕੇ ਵੀ ਬਣਾਇਆ ਜਾਂਦਾ ਆਪਾਂ, ਪਰ ਅੱਜ ਆਪਾਂ ਬਣਾਵਾਂਗੇ ਕਟਿੰਗ ਕਰਕੇ, ਕਿਉਂਕਿ ਪਰਮਲ ਆਪਾਂ ਨੂੰ ਸਭ ਬਾਜ਼ਾਰ 'ਚੋਂ ਛੋਟੇ ਮਿਲੇ ਅੱਜ, ਵੱਡੇ ਪਰਮਲ ਆਏ ਨਹੀਂ ਹਜੇ ਪਰਮਲ ਬਾਜ਼ਾਰ 'ਚ। ਤੇ ਆਪਾਂ ਇਹਨੂੰ ਕਟਿੰਗ ਕਰਕੇ ਬਣਾਵਾਂਗੇ। ਧੋ ਕੇ ਸਾਫ਼ ਕੱਪੜੇ ਨਾਲ ਸੁਕਾ ਚੁੱਕੇ ਹਾਂ ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਉੱਪਰੋਂ ਜਿਹੜੇ ਥੋੜ੍ਹੇ ਥੋੜ੍ਹੇ ਸਾਈਡਾਂ ਤੋਂ ਐ ਉਤਾਰ ਦਾਂਗੇ ਤੇ ਇਸ ਤਰ੍ਹਾਂ ਗੋਲ ਗੋਲ ਕਟਿੰਗ ਕਰਾਂਗੇ। ਇਸ ਤਰ੍ਹਾਂ ਸਾਰੇ ਗੋਲ ਗੋਲ ਪੀਸ ਕਰ ਲਾਂਗੇ। ਬਾਕੀ ਜਿਹੜੀ ਤੁਸੀਂ ਲੰਬਾਈ 'ਚ ਵੀ ਕਟਿੰਗ ਕਰ ਸਕਦੇ ਹੋ ਤੇ ਗੋਲ ਵੀ ਕਟਿੰਗ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਇਸ ਤਰ੍ਹਾਂ ਕਟਿੰਗ ਕਰਕੇ ਨਾ ਆਪਾਂ ਸਾਰੇ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਸਾਰੇ ਪਰਮਲਾਂ ਨੂੰ ਕੱਟ ਲਿਆ। ਦੇਖੋ ਗੋਲ ਗੋਲ ਇਸ ਤਰ੍ਹਾਂ, ਜਿਸ ਤਰ੍ਹਾਂ ਭਿੰਡੀਆਂ ਕੱਟਦੇ ਹੁੰਦੇ ਆ, ਇਹ ਚਿੱਬੜਾਂ ਦੀ ਤਰ੍ਹਾਂ ਹੁੰਦੇ ਆ, ਜਿਵੇਂ ਚਿੱਬੜ ਹੁੰਦੇ ਨੇ ਛੋਟੇ ਛੋਟੇ, ਉਸ ਤਰ੍ਹਾਂ ਹੁੰਦੇ ਨੇ। ਤੇ ਸਬਜ਼ੀ ਪਰ ਬਹੁਤ ਟੇਸਟੀ ਬਣਦੀ ਹੈ ਇਹਦੀ। ਤੇ ਹੁਣ ਆਪਾਂ ਇਹਦੇ ਸਬਜ਼ੀ ਬਣਾਉਣ ਦੀ ਤਿਆਰੀ ਕਰਦੇ ਹਾਂ ਜੀ। ਲੋ ਜੀ, ਆਪਾਂ ਸਭ ਤੋਂ ਪਹਿਲਾਂ ਜੀ ਆਪਾਂ ਤੇਲ ਪਾਵਾਂਗੇ, ਤਕਰੀਬਨ 2 ਕੜਛੀਆਂ ਦੇ ਕਰੀਬ ਪਾ ਲਾਂਗੇ ਤੇਲ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰਾਂਗੇ, ਕਿਉਂਕਿ ਠੰਡੇ ਸਰ੍ਹੋਂ ਦੇ ਤੇਲ 'ਚ ਨਹੀਂ ਵੀ ਆਪਾਂ ਸਬਜ਼ੀ ਬਣਾਉਣੀ। ਤੇਲ ਜੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਆਪਾਂ ਇਹ 'ਚ ਪਾਵਾਂਗੇ ਸੁੱਕੇ ਮਸਾਲੇ, ਰਾਈ, ਜੀਰਾ ਤੇ ਕਸ਼ਮੀਰੀ ਲਾਲ ਮਿਰਚ ਨੇ ਸਾਬਤੀਆਂ ਜੀ। ਇਹ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਇਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਐ ਲੱਛੇ ਤਰ੍ਹਾਂ ਲੰਬੇ ਲੰਬੇ ਕੱਟ ਲਏ ਸੀ। ਸਾਰਿਆਂ ਨੂੰ ਕਰਾਂਗੇ ਮਿਕਸ। ਲੋ ਜੀ, ਚੰਗੀ ਤਰ੍ਹਾਂ ਮਿਕਸ ਕਰ ਲਿਆ ਆਪਾਂ ਨੇ। ਤੇ ਆਪਾਂ ਦੇਖੋ ਪਿਆਜ਼ ਲੱਛੇ ਜਿਹੜੇ ਕੱਟੇ ਸੀਗੇ ਸਾਰੇ ਖੁੱਲ ਚੁੱਕੇ ਨੇ। ਤੇ ਆਪਾਂ ਇਹਨੂੰ ਗੋਲਡਨ ਬਰਾਊਨ ਜੇ ਕਰਾਂਗੇ ਹਲਕੇ ਜੇ, ਤੇ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ।
ਲਓ ਜੀ, ਦੇਖੋ ਆਪਣੇ ਪਿਆਜ਼ ਹਲਕੇ ਜਿਹੇ ਬਰਾਊਨ ਜਿਹੇ ਹੋ ਗਏ ਤੇ ਬਾਹਲੇ ਨਹੀਂ ਆਪਾਂ ਪਕਾਉਣੇ। ਤੇ ਆਪਾਂ ਹੁਣ ਪਾਵਾਂਗੇ ਟਮਾਟਰ। ਟਮਾਟਰ ਤੁਸੀਂ ਪੀਸ ਕੇ ਹੀ ਪਾ ਸਕਦੇ ਹੋ, ਕਟਿੰਗ ਕਰਕੇ ਹੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਟਮਾਟਰ ਆਪਾਂ ਪਾਵਾਂਗੇ ਮਸਾਲੇ। ਤੁਹਾਨੂੰ ਮਸਾਲੇ ਵੀ ਦਿਖਾ ਦਾਂ। ਦੇਗੀ ਮਿਰਚ, ਹਲਦੀ, ਨਮਕ, ਪਾਓ ਭਾਜੀ ਮਸਾਲਾ, ਲਾਲ ਮਿਰਚ ਤੇ ਗਰਮ ਮਸਾਲਾ। ਗਰਮ ਇਹ ਸਾਰੀ ਚੀਜ਼ਾਂ, ਜਿਹੜਾ ਨਮਕ ਹੈ ਉਹ ਹੀ 2 ਚਮਚੇ ਪਾਏ ਆ, ਬਾਕੀ ਸਾਰੇ ਚਮਚੇ ਇੱਕ ਇੱਕ ਚਮਚਾ ਹੀ ਪਾਇਆ ਆਪਾਂ ਨੇ। ਇਹ ਪਾਵਾਂਗੇ ਸਾਰੇ ਮਸਾਲੇ 'ਚ। ਇਹਨਾਂ 'ਚ ਕੋਈ ਮਸਾਲਾ ਸਕਿੱਪ ਕਰਨਾ ਚਾਹੋ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਲਓ ਜੀ, ਮਸਾਲਿਆਂ ਨੂੰ ਪਾਉਣ ਤੋਂ ਬਾਅਦ ਗਾੜਾ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਟਮਾਟਰ ਜਿਹੜੇ ਪਾਏ, ਆਪਣੇ ਮਸਾਲੇ ਪਾਏ, ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਥੋੜ੍ਹੇ ਜਿਹੇ ਸੇਕ ਜਿਹਾ ਲੱਗ ਜੀ, ਪੱਕ ਜਾਣਗੇ, ਫਿਰ ਆਪਾਂ ਪਰਮਲ ਪਾਵਾਂਗੇ। ਲਓ ਜੀ, ਦੇਖੋ ਮਸਾਲੇ ਬਣ ਚੁੱਕੇ ਨੇ। ਥੋੜ੍ਹਾ ਜਿਹਾ ਪਾਣੀ ਪਾਤਾ ਸੀ, ਮਤਲਬ ਕਿ 3-4 ਚਮਚ ਛੋਟੇ, ਤੇ ਤਾਂ ਕਿ ਜਿਹੜੇ ਆਪਣੇ ਮਸਾਲੇ ਮੱਚਣ ਨਾ, ਪੱਕ ਜਾਣ ਚੰਗੀ ਤਰ੍ਹਾਂ। ਤੇ ਹੁਣ ਆਪਣਾ ਮਸਾਲੇ ਬਿਲਕੁਲ ਬਣ ਤਿਆਰ ਹੈ ਬਿਲਕੁਲ। ਤੇ ਆਪਾਂ ਪਾਵਾਂਗੇ ਇਹ 'ਚ ਪਰਮਲ। ਪਰਮਲ ਪਾਉਣ ਤੋਂ ਬਾਅਦ ਫਿਰ ਆਪਾਂ ਮਿਕਸ ਕਰਾਂਗੇ ਚੰਗੀ ਤਰ੍ਹਾਂ ਤੇ ਘੱਟ ਸੇਕ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਲਓ ਜੀ, ਮੈਂ ਮਿਕਸ ਕਰਤਾ ਜੀ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਵਿੱਚ ਵਿੱਚ ਆਪਾਂ ਹਿਲਾਉਂਦੇ ਰਹਾਂਗੇ, ਦੇਖਦੇ ਰਹਾਂਗੇ ਕਿ ਆਪਣੇ ਨੀਚੇ ਲੱਗ ਤਾਂ ਨਹੀਂ ਰਹੇ। ਲਓ ਜੀ, ਦੇਖੋ ਆਪਣਾ ਪਰਮਲ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕੱਲੇ ਕੱਲੇ ਸਬਜ਼ੀ ਕਿੰਨੀ ਸੋਹਣੀ ਬਣੀ ਹੈ। ਜਿਵੇਂ ਸੁੱਕੇ ਆਪਾਂ ਕੱਚੇ ਆਹ ਕਰੇਲੇ ਨੀ ਕਟਿੰਗ ਕਰਕੇ ਬਣਾਉਂਦੇ ਆ, ਇਸ ਤਰ੍ਹਾਂ ਕਿੰਨੇ ਵਧੀਆ। ਤੇ ਆਪਾਂ ਹੁਣ ਉਤਾਰ ਲਾਂਗੇ ਕੜਾਹੀ ਨੂੰ ਥੱਲੇ। ਲਓ ਜੀ, ਕੜਾਹੀ ਨੂੰ ਆਪਾਂ ਥੱਲੇ ਉਤਾਰ ਲਿਆ ਤੇ ਆਹ ਦੇਖੋ ਆਪਣੀ ਸਬਜ਼ੀ ਕਿੰਨੀ ਸੋਹਣੀ ਬਣੀ ਹੈ। ਤੇ ਆਪਾਂ ਇਹ 'ਚ ਪਾਵਾਂਗੇ ਸੁੱਕੀ ਮੇਥੀ। ਇਹਨੂੰ ਮੇਥੀ ਪਾਉਣ ਤੋਂ ਬਾਅਦ ਫਿਰ ਆਪਾਂ ਮਿਕਸ ਕਰਾਂਗੇ। ਤੇ ਆਪਾਂ ਇੱਧਰ ਡੋਂਗਾ ਇੱਧਰ ਲੈਤਾ ਸੀ, ਤੁਸੀਂ ਕਿਸੇ ਵੀ ਬਰਤਨ 'ਚ ਸਰਵ ਕਰ ਸਕਦੇ ਹੋ, ਕੱਢ ਸਕਦੇ ਹੋ।
ਸਾਰੀ ਸਬਜ਼ੀ ਨੂੰ ਆਪਾਂ ਕੱਢ ਲਾਂਗੇ। ਲੋ ਜੀ, ਮੈਂ ਅਲੱਗ ਬਰਤਨ ਸਬਜ਼ੀ ਕੱਢ ਲਈ ਹੈ। ਦੇਖੋ ਕਿੰਨੀ ਵਧੀਆ ਬਣੀ ਹੈ, ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਜਲਦੀ ਬਣ ਗਈ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਆ ਨਾ ਕਰੋ ਜੀ। ਵੀਡੀਓ ਦੇਖ ਕੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।